ਤੇ ਵਹਿਸ਼ੀਆਨਾਂ ਢੰਗ ਦੇ ਨਾਲ ਤਸ਼ੱਦਦ ਢਾਉਣ ਅਤੇ 14 ਸਾਲ ਦੀ ਬੱਚੀ ਦੇ ਨਾਲ ਛੇੜਛਾੜ ਕਰਦਿਆਂ ਬਲਾਤਕਾਰ ਦੀ ਕੋਸ਼ਿਸ਼ ਕਰਨ ਵਾਲੇ ਵਿਅਕਤੀ ਦੇ ਖਿਲਾਫ ਘਟਨਾ ਦੇ 4 ਦਿਨ ਬਾਅਦ ਵੀ ਸ੍ਰੀ ਮੁਕਤਸਰ ਸਾਹਿਬ ਦੀ ਪੁਲਿਸ ਨੇ ਕੋਈ ਵੀ ਕਾਰਵਾਈ ਨਾ ਕਰਦੇ ਹੋਏ ਵੱਡੇ ਸਵਾਲ ਖੜੇ ਕਰ ਦਿੱਤੇ ਨੇ। ਸੋ ਥਾਣਾ ਸਦਰ ਸ੍ਰੀ ਮੁਕਤਸਰ ਸਾਹਿਬ ਅਧੀਨ ਆਉਂਦੇ ਇੱਕ ਪਿੰਡ ਦਾ ਇਹ ਮਾਮਲਾ ਉਸ ਵੇਲੇ ਚਰਚਾ ਦਾ ਵਿਸ਼ਾ ਬਣਿਆ ਜਦੋਂ ਇੱਕ ਵਿਅਕਤੀ ਦੇ ਵੱਲੋਂ 3 ਨਾਬਾਲਿਗ ਲੜਕੀਆਂ ਅਤੇ ਉਹਨਾਂ ਦੀ ਮਾਂ ਨੂੰ ਬੁਰੇ ਤਰੀਕੇ ਦੇ ਨਾਲ ਕੁੱਟੇ ਜਾਣ ਦੀ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੋਈ ਸੀ। ਪੀੜਤ ਪਰਿਵਾਰ ਨੇ ਹਮਲਾਵਰ ਦਾ ਨਾਮ ਲੈਂਦੇ ਦੱਸਿਆ ਕਿ ਹਮਲਾਵਰ ਨੇ ਉਹਨਾਂ ਦੀ 14 ਸਾਲ ਦੀ ਬੱਚੀ ਦੇ ਨਾਲ ਗਲਤ ਕੰਮ ਕਰਨ ਦੀ ਕੋਸ਼ਿਸ਼ ਕੀਤੀ। ਪੁਲਿਸ ਇਸ ਵੱਡੇ ਅਪਰਾਧਿਕ ਮਾਮਲੇ ਦੀ ਵੀਡੀਓ ਵਾਇਰਲ ਹੋਣ ਤੋਂ ਬਾਅਦ ਵੀ ਮਾਮਲੇ ਨੂੰ ਸੁਧਾਰਨ ਲੜਾਈ ਝਗੜੇ ਦਾ ਮਾਮਲਾ ਦੱਸ ਕੇ ਰਫਾ ਦਫਾ ਕਰਨ ਦੀ ਕੋਸ਼ਿਸ਼ ਕਰ ਰਹੀ ਹੈ। 14 ਸਾਲ ਦੀ ਬੱਚੀ ਦੇ ਨਾਲ ਛੇੜਛਾੜ ਕਰਕੇ ਜਬਰ ਜਨਾਹ ਦੀ ਕੋਸ਼ਿਸ਼ ਕੀਤੀ ਗਈ ਹੈ। ਵੀਡੀਓ ਵੀ ਕਾਫੀ ਜ਼ਿਆਦਾ ਵਾਇਰਲ ਹੋਈ ਸੀ, ਜਿੱਥੇ ਕਿ 3 ਬੱਚੀਆਂ, 6 ਧੀਆਂ ਅਤੇ ਉਹਨਾਂ ਦੀ ਮਾਂ ਦੇ ਨਾਲ ਕੁੱਟਮਾਰ ਕੀਤੀ ਗਈ ਸੀ। ਸੋ ਸ਼੍ਰੀ ਮੁਕਤਸਰ ਸਾਹਿਬ ਦੀ ਪੁਲਿਸ ਜਿਹੜੇ ਕਿ ਵੱਡੇ ਸਵਾਲ ਨੇ ਉਹ ਖੜੇ ਹੁੰਦੇ ਨੇ।
ਸਾਲਾਂ ਦੀ ਮੈਂ ਹੈਗੀ, ਮੁਕਤਸਰ ਸਾਹਿਬ ਤੋਂ ਰਹਿਣ ਵਾਲੀ ਹਾਂ। ਪ੍ਰਗਟ ਸਿੰਘ ਨੇ, ਮੈਂ ਦੁਕਾਨ ਤੇ ਗਈ ਸੀ ਕਰਿਆਨੇ ਦਾ ਸਮਾਨ ਲੈਣ, ਉਹਨਾਂ ਨੇ ਮੇਰੇ ਗਏ ਸੀਗੇ, ਮੰਮਾ ਨੂੰ ਕੁੱਟਮਾਰ ਕੀਤੀ, ਘਰੇ ਆ ਕੇ ਵੀ ਕੁੱਟ ਕੇ ਗਏ ਨੇ।
ਮੇਰੀ ਭੈਣ ਕਰਿਆਨੇ ਦੀ ਦੁਕਾਨ ਤੇ ਗਈ ਸੀ। ਪ੍ਰਗਟ ਸਿੰਘ ਨੇ ਬਦਤਮੀਜ਼ੀ ਮੇਰੀ ਭੈਣ ਨਾਲ ਕੀਤੀ ਅਤੇ ਮੇਰੀ ਭੈਣ ਘਰੇ ਵੀ ਆਈ ਤਾਂ ਮੰਮਾ ਨੂੰ ਦੱਸਿਆ ਮੇਰੇ ਨਾਲ ਪ੍ਰਗਟ ਨੇ ਗਲਤ ਕੰਮ ਕਰਨ ਲਈ ਕਿਹਾ ਸੀ। ਹਾਂਜੀ, ਗਏ ਸੀ ਅਸੀਂ ਹਸਪਤਾਲ, ਮੈਂ ਐਡਮਿਸ਼ਨ ਵੀ ਰਹੀ 2-3 ਦਿਨ, ਤਾਂ ਕਹਿੰਦਾ ਉਹ ਪੁਲਿਸ ਆਈ ਸੀ, ਬਿਆਨ ਲੈ ਕੇ ਚੱਲ ਗਈ, ਅੱਗੋਂ ਸਾਨੂੰ ਕੋਈ ਸੁਣਵਾਈ ਨਹੀਂ ਕੀਤੀ ਗਈ ਸਾਡੀ।
ਅਸੀਂ ਸ੍ਰੀ ਮੁਕਤਸਰ ਸਾਹਿਬ ਦੇ ਰਹਿਣ ਵਾਲੇ ਹਾਂ। ਬੇਟੀਆਂ ਮੇਰੇ 6 ਆ। ਮੇਰਾ ਹਸਬੈਂਡ ਵੀ ਘਰੇ ਨਹੀਂ ਸੀ। ਅਸੀਂ ਦੁਕਾਨ ਤੇ ਬੇਟੀ ਭੇਜੀ ਸੀ ਤੇ ਬੇਟੀ ਨਾਲ ਹਰਕਤਾਂ ਕੀਤੀਆਂ ਗਈਆਂ ਗਲਤ। ਸਾਡੀ ਐਤਵਾਰ ਦੀ 12 ਵਜੇ ਦੀ ਗੱਲ ਹੈ। ਸਾਡੀ ਕੋਈ ਸੁਣਵਾਈ ਨਹੀਂ ਹੋ ਰਹੀ। ਅਸੀਂ ਦਾਖਲ ਵੀ ਉੱਥੇ ਰਹਿ ਕੇ ਆਏ ਹਸਪੀਟਲ 'ਚ। ਅਜੇ ਤੱਕ ਸਖਤ ਸਖਤ ਸਜ਼ਾ ਹੋਣੀ ਚਾਹੀਦੀ ਹੈ।
ਸੋ 14 ਸਾਲ ਦੀ ਬੱਚੀ ਦੇ ਨਾਲ ਛੇੜਛਾੜ ਕਰਕੇ ਜਬਰ ਜਨਾਹ ਦੀ ਕੋਸ਼ਿਸ਼ ਕੀਤੀ ਗਈ ਹੈ। 6 ਧੀਆਂ ਦੀ ਮਾਂ ਤੇ ਢਾਏ ਗਏ ਨੇ ਤਸ਼ੱਦਦ, ਬੇਹੱਦ ਬੇਰਹਿਮੀ ਦੇ ਨਾਲ ਕੁੱਟਮਾਰ ਕੀਤੀ ਗਈ ਡੰਡਿਆਂ ਦੇ ਨਾਲ। ਤਸਵੀਰਾਂ ਵੀ ਸਾਹਮਣੇ ਆਈਆਂ, ਇਹ ਵੀਡੀਓ ਵੀ ਕਾਫੀ ਜ਼ਿਆਦਾ ਜਿਹੜੀ ਕਿ ਵਾਇਰਲ ਹੋਈ ਸੀ, ਪਰ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਇਸ ਦੇ ਖਿਲਾਫ ਕੋਈ ਵੀ ਕਾਰਵਾਈ ਜਿਹੜੀ ਕਿ ਨਹੀਂ ਕੀਤੀ ਗਈ। ਜਿਹੜੇ ਕਿ ਪੀੜਤ ਪਰਿਵਾਰ ਉਹਨਾਂ ਦੇ ਵੱਲੋਂ ਇਲਜ਼ਾਮ ਲਗਾਏ ਜਾ ਰਹੇ ਨੇ ਕਿ ਪੁਲਿਸ ਦੇ ਵੱਲੋਂ ਬਿਆਨ ਤਾਂ ਲਏ ਗਏ ਸੀ, ਪਰ ਇਸ ਨੂੰ ਲੜਾਈ ਝਗੜੇ ਦਾ ਮਾਮਲਾ ਦੱਸ ਕੇ ਰਫਾ ਦਫਾ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਸੋ ਪੁਲਿਸ ਨੇ ਲੜਾਈ ਝਗੜੇ ਦੀ ਵੀਡੀਓ ਦੱਸ ਕੇ ਮਾਮਲਾ ਰਫਾ ਦਫਾ ਕਰਨ ਦੀ ਕੋਸ਼ਿਸ਼ ਕੀਤੀ। ਸੋ 6 ਧੀਆਂ ਦੀ ਮਾਂ ਤੇ ਢਾਏ ਗਏ ਸਨ ਤਸ਼ੱਦਦ, ਜਿੱਥੇ ਕਿ ਬੁਰੇ ਤਰੀਕੇ ਦੇ ਨਾਲ ਕੁੱਟਮਾਰ ਕੀਤੀ ਗਈ ਸੀ। ਸੋ ਇਹ ਵੀਡੀਓ ਵੀ ਕਾਫੀ ਜ਼ਿਆਦਾ ਵਾਇਰਲ ਹੋਈ ਸੀ, ਪਰ ਫਿਰ ਵੀ ਜਿਹੜਾ ਕਿ ਪੁਲਿਸ ਦੇ ਵੱਲੋਂ ਕਾਰਵਾਈ ਨਹੀਂ ਕੀਤੀ ਜਾ ਰਹੀ, ਜਿਸ ਦੇ ਕਰਕੇ ਪ੍ਰਸ਼ਾਸਨ ਤੇ ਵੱਡੇ ਸਵਾਲ ਖੜੇ ਹੁੰਦੇ ਨੇ। ਸੋ 14 ਸਾਲ ਦੀ ਬੱਚੀ ਦੇ ਨਾਲ ਛੇੜਛਾੜ ਕਰਕੇ ਜਬਰ ਜਨਾਹ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ। ਫਿਲਹਾਲ ਕੀ ਪੀੜਤ ਪਰਿਵਾਰ ਦੇ ਵੱਲੋਂ ਪੁਲਿਸ ਨੂੰ ਬਿਆਨ ਵੀ ਦਿੱਤਾ ਗਿਆ ਸੀ, ਪਰ ਫਿਰ ਵੀ ਪੁਲਿਸ ਦੇ ਵੱਲੋਂ ਕੋਈ ਵੀ ਕਾਰਵਾਈ ਨਹੀਂ ਕੀਤੀ ਜਾ ਰਹੀ। ਸ਼੍ਰੀ ਮੁਕਤਸਰ ਸਾਹਿਬ ਦਾ ਇਹ ਮਾਮਲਾ ਜਿੱਥੇ ਕਿ ਪ੍ਰਸ਼ਾਸਨ ਤੇ ਵੱਡੇ ਸਵਾਲ ਖੜੇ ਹੁੰਦੇ ਨੇ, ਕਿਉਂਕਿ ਇਹ ਵੀਡੀਓ ਵੀ ਕਾਫੀ ਜ਼ਿਆਦਾ ਵਾਇਰਲ ਹੋਈ ਸੀ, ਜਿਸ ਦੇ ਕਰਕੇ ਉਸ ਤੋਂ ਬਾਅਦ ਵੀ ਕੋਈ ਵੀ ਕਾਰਵਾਈ ਨਹੀਂ ਕੀਤੀ।